ਅੱਜ ਸੰਵਿਧਾਨ ਦਿਵਸ ਆ। ਅੱਜ ਦੇ ਦਿਨ ਭਾਰਤ ਦਾ ਸੰਵਿਧਾਨ ਤਿਆਰ ਹੋ ਗਿਆ ਸੀ, ਜਿਹੜਾ 26 ਜਨਵਰੀ ਨੂੰ ਲਾਗੂ ਹੋਇਆ। ਸੋ ਭਾਰਤ ਦਾ ਸੰਵਿਧਾਨ ਦੁਨੀਆ ਦੇ ਸੰਵਿਧਾਨਾਂ ਦੇ ਵਿੱਚੋਂ ਸ਼੍ਰੇਸ਼ਟ ਸੰਵਿਧਾਨ ਆ, ਕਿਉਂਕਿ ਦੁਨੀਆ ਦੇ ਸੰਵਿਧਾਨਾਂ ਦਾ ਐਨਾਲਿਸਿਸ ਕਰਕੇ ਜਿਹੜੀਆਂ ਚੰਗੀਆਂ ਗੱਲਾਂ ਦੂਸਰੇ ਸੰਵਿਧਾਨਾਂ ਦੇ ਵਿੱਚ ਸੀਗੀਆਂ, ਉਹ ਸਾਰੀਆਂ ਭਾਰਤ ਦੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ, ਭਾਵੇਂ ਕਿ ਉਹਨਾਂ ਦੇ ਉੱਤੇ ਕਾਫੀ ਸੋਧਾਂ ਹੋ ਚੁੱਕੀਆਂ, ਕਿਉਂਕਿ ਸੋਧ ਹੋਣਾ ਜ਼ਰੂਰੀ ਹੁੰਦਾ ਕਿ ਜਿਹੜੀਆਂ ਚੀਜ਼ਾਂ ਸਮੇਂ ਦੇ ਅਨੁਸਾਰ ਬਦਲਦੀਆਂ, ਉਹਨਾਂ ਨੂੰ ਸਮੇਂ ਅਨੁਸਾਰ ਸਹੀ ਤਰੀਕੇ ਨਾਲ ਲਾਗੂ ਕਰਾਉਣ ਵਾਸਤੇ, ਇਸੇ ਵਾਸਤੇ ਹੀ ਸੰਸਦ ਜਿਹੜੀ ਬਣੀ ਹੈ। ਸੋ ਇਹ ਸੰਵਿਧਾਨ ਜਿਹੜਾ ਹੈ ਸਾਨੂੰ ਸਾਰਿਆਂ ਨੂੰ ਜਿਉਣ ਦਾ ਹੱਕ ਦਿੰਦਾ। ਸੰਵਿਧਾਨ ਸਾਡੇ ਸਾਰੇ ਹੱਕਾਂ ਦੀ ਰਾਖੀ ਕਰਨ ਦਾ ਜਿਹੜਾ ਹੈ ਉਹ ਵਚਨਬੱਧ ਹੈ। ਸੋ ਭਾਰਤ ਦੇ ਸੰਵਿਧਾਨ ਨੂੰ ਲਾਗੂ ਕਰਨ ਦੇ ਵਿੱਚ ਕਮਜ਼ੋਰੀਆਂ ਹੋ ਸਕਦੀਆਂ, ਬਹੁਤ ਤਰੁੱਟੀਆਂ ਹੁਣ ਤੱਕ ਰਹੀਆਂ, ਤੇ ਜਿਸ ਕਰਕੇ ਬਹੁਤ ਲੋਕ ਜਿਹੜੇ ਹੈਗੇ ਆ ਇਹਦੀ ਜਿਹੜਾ ਹੈ ਸੰਵਿਧਾਨ ਦੇ ਮਰਿਆਦਾ ਤੋਂ ਬਾਹਰ ਜਾ ਕੇ ਜੋ ਕੰਮ ਹੁੰਦੇ ਆ, ਉਹਨਾਂ ਦਾ ਖਮਿਆਜਾ ਵੀ ਭੁਗਤਦੇ ਆ। ਪਰ ਸਾਨੂੰ ਅੱਜ ਦੇ ਦਿਨ ਪ੍ਰਣ ਕਰਨਾ ਚਾਹੀਦਾ ਕਿ ਸਾਰੇ ਸਾਡੇ ਜਿਹੜੇ ਪੋਲੀਟੀਕਲ ਪਾਰਟੀਆਂ, ਪੋਲੀਟੀਕਲ ਲੀਡਰ, ਸਾਡੇ ਸੰਵਿਧਾਨਕ ਅਹੁਦਿਆਂ ਦੇ ਉੱਤੇ ਆਈਏਐਸ, ਪੀਸੀਐਸ ਅਧਿਕਾਰੀ ਤੇ ਜੋ ਵੀ ਇਸ ਨਿਆਂਪਾਲਿਕਾ ਤੱਕ ਜਿਹੜੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਆਉਂਦੇ ਆ, ਤੇ ਸੰਵਿਧਾਨ ਦੀ ਜਿਹੜੀ ਭਾਵਨਾ ਹੈ, ਲੋਕਾਂ ਨੂੰ ਇਨਸਾਫ ਦੇਣਾ, ਬਰਾਬਰਤਾ ਦਾ ਅਧਿਕਾਰ, ਸਾਰਿਆਂ ਦੇ ਧਰਮਾਂ ਦਾ ਸਤਿਕਾਰ, ਜੋ ਵੀ ਸਾਡੇ ਸੰਵਿਧਾਨ ਦੀਆਂ ਖੂਬੀਆਂ, ਜੋ ਵੀ ਸੰਵਿਧਾਨ ਜਿਹੜਾ ਹੈ ਸਾਨੂੰ ਹੱਕ ਦਿੰਦਾ, ਉਹ ਸਾਰਿਆਂ ਨੂੰ ਮਿਲਣੇ ਚਾਹੀਦੇ ਆ। ਤਾਂ ਹੀ ਸੰਵਿਧਾਨ ਦਾ ਅਸਲੀ ਭਾਵਨਾ ਨੂੰ ਲੋਕ ਸਮਝ ਸਕਦੇ ਆ ਤੇ ਉਹਨਾਂ ਦਾ ਵੱਧ ਤੋਂ ਵੱਧ ਲਾਹਾ ਲੈ ਸਕਦੇ ਆ। ਅਸੀਂ ਸੰਵਿਧਾਨ ਦਿਵਸ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਤੇ ਇਹ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਸਾਰੇ ਅਸੀਂ ਆਪਣੀ ਹਰ ਤਰ੍ਹਾਂ ਦੇ ਨਾਲ ਧਾਰਮਿਕ, ਆਰਥਿਕ, ਰਾਜਨੀਤਿਕ, ਹਰ ਤਰ੍ਹਾਂ ਦੀ ਅਸੀਂ ਤਰੱਕੀ ਕਰ ਸਕੀਏ, ਉਹਦੇ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।